ਸਾਡੀ ਗਲੀ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਕਿੰਨੇ ਸਾਲ ਹੋ ਗਏ ਸਾਨੂੰ ਚੌੜੀ ਗਲੀ ਨਾਲ ਲੜਦਿਆਂ ਨੂੰ ਵੀ ਇੱਥੇ ਨਿਕਾਸ ਹੋਣਾ ਚਾਹੀਦਾ ਹੈ। ਵੋਟਾਂ ਮੰਗਣ ਵੇਲੇ ਤਾਂ ਉਹਦੇ ਘਰਾਂ 'ਚ ਆ ਜਾਂਦੇ ਵੋਟਾਂ ਪਾਓ, ਤੇ ਹੁਣ ਪਾਣੀ ਕੱਢਣ ਵੇਲੇ ਵੀ ਮੂਹਰੇ ਆਉਣ ਪਈ। ਇੰਨੇ ਦਿਨ ਹੋ ਗਏ ਤੇ ਬਿਮਾਰੀਆਂ ਦਾ ਘਰ ਹੋ ਰਿਹਾ, ਇੰਨਾ ਮੱਛਰ ਹੋ ਰਿਹਾ ਇੱਥੇ, ਬਿਜ਼ਨਸ ਸਾਡੇ ਬੰਦ ਪਏ ਐ, ਬੱਚੇ ਸਾਡੇ ਪਾਣੀ 'ਚ ਡਿੱਗ ਰਹੇ ਹੈਗੇ। ਕੋਈ ਕੋਈ ਜਾਣਾ ਇੱਥੇ ਹੱਲ ਨਹੀਂ ਕਰ ਰਿਹਾ ਕਿਸੇ ਵੀ ਚੀਜ਼ ਦਾ। 8 ਦਿਨ ਹੋ ਗਏ, ਬਿਲਕੁਲ ਪਾਣੀ ਦਾ ਨਿਕਾਸ ਇੰਨਾ ਕੁ ਵੀ ਨਹੀਂ ਹੋ ਰਿਹਾ ਹੁਣ।
ਬਹੁਤ ਹੀ ਤੰਗ ਹੋ ਕੇ ਆਇਆ ਸੀ, ਸਰਕਾਰ ਨੂੰ ਬੇਨਤੀਆਂ ਕੀਤੀਆਂ ਹੱਥ ਬੰਨ੍ਹ ਬੰਨ੍ਹ ਕੇ, ਸਾਡੀ ਕੋਈ ਸੁਣਵਾਈ ਨਹੀਂ। ਜਿੱਦਣ ਇੱਥੇ 45 ਸਾਲ ਹੋ ਗਏ ਅਸੀਂ ਦੇਖਦਿਆਂ ਨੂੰ, ਬਥੇਰੀਆਂ ਫੋਟੋਆਂ ਖਿੱਚੀਆਂ, ਬਥੇਰੇ ਬੁਰੇ ਹਾਲ, ਪਰ ਚੌੜੀ ਗਲੀ ਦਾ ਬਿਲਕੁਲ ਹੱਲ ਨਹੀਂ ਹੋਇਆ। ਸਾਨੂੰ ਤਾਂ ਚੌੜੀ ਗਲੀ ਦਾ ਹੱਲ ਚਾਹੀਦਾ, ਅਸੀਂ ਇੱਥੇ ਰਹਿਣਾ। ਕੋਈ ਐਂ ਤਾਂ ਹੈ ਨਹੀਂ ਵੀ ਅੱਜ ਰਹੇ ਆ ਕੱਲ੍ਹ ਨੂੰ ਵਗ ਜਾਂਗੇ ਮਕਾਨ ਚ ਹਫਤਾ ਹੋ ਗਿਆ ਜੀ ਪਾਣੀ ਖੜੇ ਨੂੰ, ਪੂਰਾ ਹਫਤਾ ਹੋ ਗਿਆ।
ਮਾਤਾ ਜੀ, ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ?
ਅਸੀਂ ਚੌੜੀ ਗਲੀ ਦੇ ਵਸਨੀਕ ਹਾਂ ਜੀ। ਅਸੀਂ ਚੌੜੀ ਗਲੀ ਦੇ ਵਸਨੀਕ ਹਾਂ। ਚੌੜੀ ਗਲੀ ਦੇ ਵਿੱਚ ਗੰਦਾ ਪਾਣੀ ਖੜਾ ਹੈ, ਬਹੁਤ ਵੱਡੀ ਬਿਮਾਰੀ ਫੈਲ ਸਕਦੀ ਹੈ। ਸਰਕਾਰ ਨੇ ਸਾਡਾ ਫੁੱਦੂ ਖਿੱਚਿਆ ਹੈ। ਵੋਟਾਂ ਲੈਣ ਵੇਲੇ ਹੋਰ ਗੱਲ ਸੀ, ਵੋਟਾਂ ਤੋਂ ਬਾਅਦ ਹੋਰ ਗੱਲ ਹੈ। ਪਹਿਲਾਂ ਸਾਨੂੰ ਕਹਿੰਦੇ ਸੀ ਵੀ ਸਾਨੂੰ ਵੋਟਾਂ ਪਾਓ, ਤੁਹਾਡੀ ਅਸੀਂ 15 ਸਾਲਾਂ ਦਾ ਰਿਕਾਰਡ ਤੋੜ ਦਾਂਗੇ, ਗਲੀ 'ਚ ਪਾਣੀ ਨਹੀਂ ਖੜੂਗਾ। ਹੁਣ ਜਦੋਂ ਅਸੀਂ ਫੋਨ ਮਾਰਦੇ ਹਾਂ, ਸਾਡਾ ਫੋਨ ਨਹੀਂ ਚੱਕਦੇ, ਸਾਨੂੰ ਧਮਕੀਆਂ ਦਿੰਦੇ ਨੇ। ਕੋਈ ਪੁੱਛਗਿੱਛ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਕਮੇਟੀ ਦਾ ਬੰਦਾ ਨਹੀਂ ਪੁੱਛਦਾ, ਐਮਐਲਏ ਨਹੀਂ ਸੁਣਦਾ, ਕੋਈ ਚੇਅਰਮੈਨ ਨਹੀਂ ਸੁਣਦਾ। ਹੁਣ ਦੱਸੋ ਅਸੀਂ ਕੀ ਕਰੀਏ? ਵੋਟਾਂ ਵੇਲੇ
ਕਿੰਨੇ ਦਿਨ ਹੋ ਗਏ ਜੀ ਪਾਣੀ ਖੜੇ ਨੂੰ?
ਹਫਤਾ ਹੋ ਗਿਆ ਜੀ ਇੱਕ ਹਫਤਾ ਹਫਤਾ ਹੋ ਗਿਆ
ਪਾਣੀ ਖੜੇ ਨੂੰ ਪਾਣੀ ਖੜੇ ਪਾਣੀ ਖੜੇ ਨੂੰ ਇੱਕ ਹਫ਼ਤਾ ਹੋ ਗਿਆ ਜੀ। ਬਹੁਤ ਵੱਡੀ ਬਿਮਾਰੀ ਫੈਲ ਸਕਦੀ ਹੈ। ਜੇ ਬਿਮਾਰੀ ਫੈਲ ਗਈ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ?
ਕੀ ਮਸਲਾ ਇਹ ਸਾਰਾ?
ਇਹ ਮਸਲਾ ਇਹ ਹੈ ਜੀ, ਦੇਖੋ ਇੱਕ ਹਫਤਾ ਹੋ ਗਿਆ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਇੰਨਾ ਗੰਦਾ ਪਾਣੀ ਹੋ ਗਿਆ, ਸਮੈਲ ਮਾਰ ਰਹੀ ਹੈ ਬੇਜਾ। ਆਪਦੇ ਘਰਾਂ 'ਚ ਹੀ ਅਸੀਂ ਕੈਦ ਹੋ ਰਹੇ ਹਾਂ, ਕੋਈ ਸੁਣਵਾਈ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਕਿਸੇ ਕਿਸਮ ਦਾ ਕੋਈ। ਮੈਂ ਅਸੀਂ ਬਹੁਤ ਔਖੇ ਹਾਂ ਹਜੇ ਤੱਕ ਕੋਈ ਨਹੀਂ ਆਇਆ ਜੀ।
ਕਿ ਕੋਈ ਅਧਿਕਾਰੀ ਆਇਆ, ਕੋਈ ਪ੍ਰਸ਼ਾਸਨ ਕੋਈ ਨਗਰ ਕੌਂਸਲ ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ?
ਇਹ ਇੱਕ ਹਫਤਾ ਹੋ ਗਿਆ ਪੂਰਾ। ਅੱਜ ਹਾਰ ਕੇ ਅਸੀਂ ਮਹੱਲੇ ਵਾਲੇ ਇਕੱਠੇ ਹੋ ਕੇ ਥੋੜਾ ਹੈਜੀਟੇਸ਼ਨ ਕਰ ਰਹੇ ਹਾਂ ਵੀ ਸ਼ਾਇਦ ਸਾਡੀ ਕੋਈ ਸੁਣਵਾਈ ਹੋ ਜੇ।
ਨਹੀਂ, ਤੁਸੀਂ ਹੁਣ ਇਸ ਤੋਂ ਬਾਅਦ ਕੀ ਕਰੋਗੇ ਫਿਰ ਜੇ ਇਹ ਨਾ ਹੱਲ ਹੋਇਆ?
ਦੇਖੋ, ਇਹਦਾ ਪ੍ਰਸ਼ਾਸਨ ਨੇ ਦੇਖਣਾ, ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਫਿਰ ਪ੍ਰਸ਼ਾਸਨ ਹੀ ਇਸ ਗੱਲ ਦਾ ਜ਼ਿੰਮੇਵਾਰ ਹੈ ਜੀ। ਅਸੀਂ ਕੀ ਕਰ ਸਕਦੇ ਹਾਂ ਦੱਸੋ? ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਦੱਸੋ ਅਸੀਂ ਕੀ ਕਰੀਏ? ਅਸੀਂ ਤਾਂ ਘਰੇ ਕੈਦ ਹੋ ਕੇ ਬੈਠੇ ਹਾਂ ਹਫਤਾ ਹੋ ਗਿਆ ਹਫਤਾ ਹੋ ਗਿਆ, ਸਮੈਲ ਮਾਰਦੀ ਹੈ।
ਨਹੀਂ, ਪਾਣੀ ਖੜੇ ਨੂੰ ਕਿੰਨੇ ਪਾਣੀ ਖੜੇ ਨੂੰ ਕਿੰਨਾ ਦਿਨ ਹੋ ਗਿਆ?
ਤੁਸੀਂ ਕੱਲ੍ਹ ਨੂੰ ਖੜ ਕੇ ਦੇਖੋ, ਤੁਹਾਨੂੰ ਪਤਾ ਲੱਗੂ ਪਾਣੀ ਇੰਨਾ ਗੰਦਾ ਹੋ ਰਿਹਾ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਚੌੜੀ ਗਲੀ 'ਚ ਖੜੇ ਆ ਜੀ। ਬਰਸਾਤ ਦਾ ਪਾਣੀ ਘੱਟੋ ਘੱਟ ਜਿੱਦੇ ਦਾ ਮੀਂਹ ਪੈ ਰਿਹਾ ਉਦੋਂ ਦਾ ਇੱਥੇ ਪਾਣੀ ਬਹੁਤ ਜ਼ਿਆਦਾ ਖੜਾ ਗਾ। ਅਸੀਂ ਪਹਿਲਾਂ ਬਿਲਕੁਲ ਨਹੀਂ ਬੋਲੇ, ਸਾਨੂੰ ਪਤਾ ਸੀ ਵੀ ਇਹ ਕੁਦਰਤੀ ਆਫਤ ਆ। ਪ੍ਰਸ਼ਾਸਨ ਦਾ ਸਾਥ ਦਿੰਦੇ ਆ, ਹੁਣ ਵੀ ਦੇਵਾਂਗੇ। ਤੇ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਹੁਣ ਇੱਥੇ ਮੁਸ਼ਕ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਗਈ, ਬਿਮਾਰੀਆਂ ਫੈਲਣ ਦਾ ਖਤਰਾ। ਅਸੀਂ ਤੁਹਾਡੇ ਨਾਲ ਆ, ਜੋ ਕਹੋਗੇ ਰਲ ਮਿਲ ਕੇ ਆਪਾਂ ਇਹਦਾ ਕੋਈ ਹੱਲ ਕੱਢੀਏ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮੇਰੀ ਬੇਨਤੀ ਆ, ਇੱਥੇ ਉਹ ਆਉਣ, ਅਸੀਂ ਸਾਰਿਆਂ ਨੂੰ ਫੋਨ ਕਰੀ ਜਾਂਦੇ ਆ ਆ ਕੇ ਲੋਕਾਂ ਨੂੰ ਵੀ ਸੈਟੀਸਫਾਈ ਕਰਾਈਏ ਆਪਾਂ, ਇਹਨਾਂ ਨੂੰ ਵੀ ਦੱਸੀਏ ਵੀ ਕਿਤੇ ਪ੍ਰੋਬਲਮ ਆ। ਸਾਰੇ ਰਲ ਮਿਲ ਕੇ ਇਹਦਾ ਮਸਲੇ ਦਾ ਹੱਲ ਹੋ।